ਦੇ ਵਿੱਚ ਕੋਈ ਗਜ਼ਲ ਆਪਦੀ ਕੋਈ ਸੁਣਾਓ ਸਾਨੂੰ, ਜਿਹੜੀ ਤੁਹਾਨੂੰ ਸਭ ਤੋਂ ਵਧੀਆ ਲੱਗਦੀ ਹੈ।
ਹਾਂਜੀ।
ਸੁਣਾਓ। ਦਰਸ਼ਕੋ, ਇਹ ਇਹਨਾਂ ਦੀ ਕਿਤਾਬ ਆ, ਰਿਸ਼ਮਾਂ ਦੇ ਸਿਰਨਾਵੇਂ ਕਿਤਾਬ ਛਪੀ ਹੋਈ ਹੈ ਇਹਨਾਂ ਦੀ। ਉਹਦੇ 'ਚ ਇੱਕ ਆਪਾਂ ਨੂੰ ਗਜ਼ਲ ਤਰੱਨਮ ਦੇ ਵਿੱਚ ਸੁਣਾਉਣਗੇ। ਇਰਸ਼ਾਦ ਜੀ।
ਹਾਂਜੀ। ਮਹਿਲ ਕਿੰਨਾ ਵੀ ਵੱਡਾ ਹੋਵੇ, ਸਮਾਂ ਆਉਣ ਤੇ ਢਹਿ ਹੀ ਜਾਂਦਾ। ਰੰਗ ਰੋਗਨ ਜੋ ਸੋਹਣਾ ਲੱਗਦਾ, ਉਹ ਵੀ ਇੱਕ ਦਿਨ ਲਹਿ ਹੀ ਜਾਂਦਾ। ਵਾਹ। ਮਹਿਲ ਕਿੰਨਾ ਵੀ ਵੱਡਾ ਹੋਵੇ। ਰਿਸ਼ਤੇਦਾਰ ਤੇ ਮਿੱਤਰ ਠੱਗ ਕੇ ਕੁਝ ਦਿਨ ਕੰਮ ਤਾਂ ਚੱਲ ਸਕਦਾ ਹੈ। ਵਾਹ ਜੀ। ਕੰਮ ਚੋਰਾਂ ਦਾ ਭੱਠਾ ਇੱਕ ਦਿਨ ਬਹਿੰਦਿਆਂ ਬਹਿੰਦਿਆਂ ਬਹਿ ਹੀ ਜਾਂਦਾ। ਵਾਹ ਜੀ। ਕੰਮ ਚੋਰਾਂ ਦਾ ਭੱਠਾ ਇੱਕ ਦਿਨ। ਅਜ਼ਰਾਈਲ ਫਰਿਸ਼ਤੇ ਨੇ ਜਦ ਵਹੀ ਕੱਢ ਲਈ ਅਮਲਾਂ ਵਾਲੀ, ਵਾਹ ਜੀ। ਕਿੱਥੇ ਭੱਜੂ ਮੁਸ਼ਕਾਂ ਬੰਨ੍ਹ ਕੇ, ਉਹ ਬੰਦੇ ਨੂੰ ਲੈ ਹੀ ਜਾਂਦਾ। ਕਿੱਥੇ ਭੱਜੂ ਮੁਸ਼ਕਾਂ ਬੰਨ੍ਹ ਕੇ। ਆਹ ਦੇਖਣਾ ਜੀ ਸ਼ੇਰ।
ਹਾਂਜੀ।
ਹਰ ਇੱਕ ਦੀ ਚਾਹਤ ਹੁੰਦੀ ਹੈ, ਮੈਂ ਵੀ ਸੋਹਣਾ ਬਣ ਜਾਵਾਂ। ਹਰ ਇੱਕ ਦੀ ਚਾਹਤ ਹੁੰਦੀ ਹੈ, ਮੈਂ ਵੀ ਸੋਹਣਾ ਬਣ ਜਾਵਾਂ। ਸੋਹਣੇ ਹੋਣ ਤੇ ਸੋਹਣੇ ਬਣਨ ਚ ਅਕਸਰ ਫਰਕ ਤਾਂ ਰਹਿ ਹੀ ਜਾਂਦਾ।
ਵਾਹ ਵਾਹ।
ਸੋਹਣੇ ਹੋਣ ਤੇ ਸੋਹਣੇ ਬਣਨ ਚ। ਲੱਖ ਸਮਝਾਇਆ ਰਾਊਕੇ ਨੂੰ ਤੂੰ ਐਨਾ ਸੱਚ ਨਾ ਬੋਲਿਆ ਕਰ। ਲੱਖ ਸਮਝਾਇਆ ਰਾਊਕੇ ਨੂੰ ਤੂੰ ਐਨਾ ਸੱਚ ਨਾ ਬੋਲਿਆ ਕਰ। ਵਕਤ ਪੈਣ ਤੇ ਫਿਰ ਵੀ ਤਾਂ ਇਹ ਸੱਚੀਆਂ ਗੱਲਾਂ ਕਹੀ ਜਾਂਦਾ। ਵਾਹ। ਵਕਤ ਪੈਣ ਤੇ ਫਿਰ ਵੀ ਤਾਂ ਇਹ।
ਬਹੁਤ ਵਧੀਆ।